ਫਿਰੋਜ਼ਪੁਰ ਛਾਉਣੀ ਮੋਗਾ ਰੋਡ ਬਾਬਾ ਸ਼ੇਰ ਸ਼ਾਹ ਵਾਲੀ ਆ, ਦੇਖ ਲਓ, ਇੱਕ ਘੋੜਾ ਆ, ਦੋ ਗੱਡੀਆਂ, ਦੂਜੀਆਂ ਸਾਰੀਆਂ ਕਾਰਾਂ ਹੀ ਕਾਰਾਂ ਨੇ। ਤੇ ਇਹ ਸਰਕਾਰ ਦਾ ਹੀ ਕੰਮ ਹੈ ਜਿਹੜਾ ਇੰਨਾ ਪੈਟਰੋਲ ਪੂਰਾ ਕਰੀ ਜਾਂਦੀ ਲਿਆ ਲਿਆ ਕੇ ਇਹਨਾਂ ਨੂੰ। ਜੇ ਬਾਈ ਚਾਂਸ ਪੈਟਰੋਲ ਬੰਦ ਹੋ ਜਾਏ ਤੇ ਫਿਰ ਕੀ ਬਣੇਗਾ ਬਈ? ਇੰਨੀਆਂ ਗੱਡੀਆਂ ਦਾ ਕੀ ਬਣੇਗਾ? ਤੇ ਅਜੇ ਅਸੀਂ ਲੋਕ ਆਣੇ ਪਏ ਵੀ ਅਸੀਂ ਬੜੇ ਔਖੇ ਆ ਜੀ, ਬੜੇ ਔਖੇ ਆ। ਘਰ ਘਰ ਕਾਰਾਂ ਹੋਈਆਂ ਪਈਆਂ ਨੇ, ਸੜਕ ਤੇ ਲੰਘਣਾ ਔਖਾ ਹੋਇਆ ਖੜਾ ਹੈ, ਸੜਕ ਤੇ ਲੰਘਣਾ ਔਖਾ ਹੋਇਆ ਖੜਾ। ਤੇ ਅਜੇ ਸਾਡੇ ਲੋਕ ਨੇ ਜਿਹੜੇ ਆਂਦੇ ਨੇ ਵੀ ਸਰਕਾਰ ਕਰਜ਼ੇ ਮਾਫ ਕਰੇ, ਉਹ ਕਰਿਆ ਕਰਿਆ। ਦੇਖ ਲਓ ਕੀ ਹਾਲ ਬਣਿਆ ਪਿਆ, ਕਿੰਨਾ ਵੱਡਾ ਜਾਮ ਹੈ ਰੋਡ ਦੇ ਉੱਤੇ। ਰੋਡ ਦੇ ਉੱਤੇ ਮੈਂ ਤੁਹਾਨੂੰ ਬੈਕ ਸਾਈਡ ਵੀ ਵਿਖਾਉਣਾ, ਇੱਧਰ ਵੀ ਆਹ ਦੇਖੋ, ਰੋਡ ਤੱਕ, ਮੋਗੇ ਵਾਲੇ ਚੌਂਕ ਤੱਕ ਟਰੱਕ ਤਾਂ ਗਿਣਵੇਂ ਤਿੰਨ ਕਿ ਚਾਰ ਹੀ ਨੇ, ਕਿਉਂਕਿ ਟਰੱਕ ਤਾਂ ਫੈਨ ਫੂਨਸ ਵਾਲਿਆਂ ਫੜ ਲਏ ਨੇ। ਟਰੱਕ ਟਰੁੱਕ ਤਾਂ ਬਹੁਤ ਵਿਕ ਗਏ ਨੇ। ਵੇਖੋ ਤੋੜ ਤੋੜ ਹੀ ਕਿੰਨੀਆਂ ਖੜੀਆਂ ਦੇਖਦੀਆਂ ਜੀ। ਪਰਲਾ ਪਾਸਾ ਵਿਹਲਾ ਹੈ, ਛਾਉਣੀ ਟਰੱਕ ਯੂਨੀਅਨ ਦੇ ਮੱਥੇ ਤੇ ਮੋਗੇ ਰੋਡ ਤੇ। ਆ ਦੇਖ ਲਓ, ਦੋ ਟਰੱਕ ਨੇ ਸਾਰੇ। ਇਹ ਵਿਚਾਰੇ ਹੁਣ ਕਾਰਾਂ ਵਾਲੇ ਆ ਜਿਹੜੇ ਨੇ ਨਾ, ਟਰੱਕਾਂ ਦੇ ਵੇਖੋ ਬਿਲਕੁਲ ਨਾਲ ਲਾਈ ਖੜੇ ਨੇ। ਤੇ ਜੇ ਮਾੜੀ ਜਿਹੀ ਵੀ ਗੱਡੀ ਖਿੱਚੀ ਜਾਏ, ਆ ਦੇਖੋ, ਮਾੜੀ ਜਿਹੀ ਵੀ ਗੱਡੀ ਖਿੱਚੀ ਜੇ ਉਹਨਾਂ ਨੂੰ, ਤੇ ਇਹ ਇਹ ਗੱਡੀ ਵਾਲੇ ਤੇ ਗੱਲ ਇਹਨਾਂ ਨੇ ਉਦੋਂ ਹੀ ਸਿਆਪਾ ਪਾ ਲੈਣਾ ਉਸੇ ਵੇਲੇ। ਆ ਦੇਖੋ, ਐਨ ਬਿਲਕੁਲ ਖਹਿ ਕੇ ਨਾਲ ਦੀ ਲੰਘਦੇ ਪਏ ਨੇ ਟਰੱਕ ਦੇ, ਮਾਸਾ ਜਿੰਨਾ ਵੀ ਫਰਕ ਨਹੀਂ ਪਾਉਂਦੇ ਪਏ। ਇਹ ਹਾਲ ਜੇ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਸ਼ਾਸਨ ਦਾ ਵੀ ਇੰਨੀ ਖੁੱਲ੍ਹ ਕਰਕੇ ਪ੍ਰਸ਼ਾਸਨ ਵੱਲੋਂ ਤੋਰਦਾ ਪਿਆ ਜੀ। ਠੀਕ ਆ, ਦੇਖ ਲਓ, ਮਾਰ ਲਓ ਨਿਗਾਹ। ਇਹ ਜਿਹੜਾ ਜਾਮ ਵਿਖਾਉਣੇ ਪਏ ਨਾ, ਇਹ ਜਾਮ ਤੁਸੀਂ ਦੇਖ ਲਓ ਵੀ ਕੋਈ ਇੱਥੇ ਅੱਗੇ ਕੋਈ ਰੇਲਵੇ ਫਾਟਕ ਨਹੀਂ, ਕੋਈ ਕੁਛ ਨਹੀਂ, ਸਿਰਫ ਨਿਗਹਿਲੀ ਕੀ ਹੈ ਪੁਲਿਸ ਦੀ। ਜੇ ਪੁਲਿਸ ਅਗਲੇ ਚੌਂਕ ਚੋਂ ਗਾਂਹ ਹੋ ਗਈ, ਗੱਡੀਆਂ ਕਢਾਈ ਹੈ ਤੇ ਗੱਡੀ ਨਿਕਲੀ ਜਾਏਗੀ। ਇਹ ਤੋੜ ਬਾਬੇ ਸ਼ੇਰ ਸ਼ਾਹ ਵਾਲੀ ਤੱਕ ਲੈ ਕੇ ਤੇ ਮੋਗੇ ਚੌਂਕ ਤੋਂ ਪਿੱਛੋਂ ਤੱਕ ਤੋੜ ਤੱਕ ਜਾਮ ਹੈ। ਤੇ ਇੱਥੇ ਕੋਈ ਵੀ ਗੱਡੀ ਸਾਨੂੰ ਨਹੀਂ ਦਿਸੀ, ਕੋਈ ਪੁਲਿਸ ਵਾਲਾ ਨਹੀਂ ਕੋਈ ਦਿਸਿਆ ਵੀ ਜਿਹੜਾ ਇਹ ਜਾਮ ਨੂੰ ਗਾਂਹ ਕੇ ਨਖੇੜੇ ਜਾਂ ਤੋੜੇ। ਤਾਂ ਇਹ ਚਾਰ ਇਹ ਆਪਣੇ ਸੌਰੀ ਪੰਜ ਪੰਜ ਵਜੇ ਤੱਕ, ਸਾਢੇ ਪੰਜ ਵਜੇ ਤੱਕ ਅਸੀਂ ਬੱਸ 'ਤੇ ਚੜ੍ਹੇ ਅਤੇ ਸਾਢੇ ਪੰਜ ਵਜੇ ਤੱਕ ਇਹ ਜਿਹੜਾ ਜਾਮ ਨਾ ਪੂਰਾ ਟਾਈਟ ਰਿਹਾ, ਉਦੋਂ ਪਿੱਛੋਂ ਤੱਕ ਵੀ ਜਾਮ ਰਿਹਾ। ਅਤੇ ਜਦੋਂ ਬਾਬੇ ਸ਼ੇਰ ਸ਼ਾਹ ਵਾਲੀ ਚੌਂਕ ਦੇ ਵਿੱਚ ਬੱਸ ਦੇ ਅੱਗੇ ਅੱਗੇ ਆਏ ਹਾਂ ਤਾਂ ਉੱਥੇ ਵੇਖਿਆ ਤੇ ਬਾਬੇ ਸ਼ੇਰ ਸ਼ਾਹ ਵਾਲੀ ਚੌਂਕ ਦੇ ਵਿੱਚ ਕੋਈ ਕਿਸੇ ਪਾਸੇ ਨੂੰ ਕੋਈ ਦਿੱਕਤ ਨਹੀਂ, ਸਿਰਫ ਉੱਥੇ ਕਾਰਨ ਕੀ ਪੁਲਿਸ ਹੀ ਹੈ ਨਹੀਂ ਇਹਨਾਂ ਨੂੰ ਤੋੜਨ ਵਾਲੀ। ਆਹ ਹਾਲਾਤ ਨੇ ਪੰਜਾਬ ਪੁਲਿਸ ਦੇ ਆਪਣੀ।